ਸਭ ਤੋਂ ਪਹਿਲਾਂ ਤਾਂ ਜਿਹੜੀ ਇੱਕ ਪੋਲੀਟੀਕਲ ਤੌਰ ਤੇ ਡਿਊਟੀ ਬਣਦੀ ਆ, ਉਹ ਸਾਡੇ sanjeev arora ਜੀ, ਜਿਹੜੇ ਮੇਰੇ ਨਾਲ ਰਾਜ ਸਭਾ 'ਚ ਸੀਗੇ, ਰਾਜ ਸਭਾ ਚਲੋ ਨਹੀਂ ਰਹਿਣੀ, ਪਰ ਉਹਨਾਂ ਨੂੰ ਇੱਕ ਐਮ ਐਲ ਏ ਬਣਨ ਦੀ ਬਹੁਤ ਬਹੁਤ ਮੁਬਾਰਕਬਾਦ, ਉਹਨਾਂ ਦੇ ਪਰਿਵਾਰ ਨੂੰ ਮੁਬਾਰਕਬਾਦ, ਉਹਨਾਂ ਦੇ ਨਾਲ ਜਿਨ੍ਹਾਂ ਨੇ ਮਿਹਨਤ ਕੀਤੀ ਆ ਉਹਨਾਂ ਨੂੰ ਮੁਬਾਰਕਬਾਦ, ਕਿਉਂਕਿ ਇਲੈਕਸ਼ਨਾਂ ਦੇ ਵਿੱਚ ਬੜੀ ਇੱਕ ਹੋਰ ਤਰ੍ਹਾਂ ਦਾ ਮਾਹੌਲ ਹੁੰਦਾ, ਬਿਆਨਬਾਜ਼ੀਆਂ ਚੱਲਦੀਆਂ, ਇਲੈਕਸ਼ਨ ਖਤਮ ਹੋ ਗਈ। ਅੱਜ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ, ਕਿਉਂਕਿ ਇੱਕ ਸ਼ਹਿਰ ਦੇ ਆ, ਇੱਕ ਜਿਹੜਾ ਇਹ ਇਲਾਕੇ ਦੇ ਆ, ਇਸ ਕਰਕੇ ਉਹਨਾਂ ਨੂੰ ਵਧਾਈ। ਉਹ ਪੰਜਾਬ ਲਈ ਤੇ ਲੁਧਿਆਣੇ ਲਈ ਚੰਗਾ ਕੰਮ ਕਰਨ, ਇਹੀ ਉਹਨਾਂ ਨੇ ਵਾਅਦੇ ਕੀਤੇ, ਇਹੀ ਉਹਨਾਂ ਤੋਂ ਆਸ ਆ ਜੋ ਉਹ ਕਰਨਗੇ। ਉਦੋਂ ਬਾਅਦ ਹੁਣ ਜਿਹੜੀ ਤੁਸੀਂ ਇਲੈਕਸ਼ਨ ਦੀ ਗੱਲ ਕੀਤੀ ਆ, ਮੈਂ ਉਹਦੇ ਵਿੱਚ ਸਭ ਤੋਂ ਪਹਿਲਾਂ ਜੋ ਬੀਜੇਪੀ ਦੇ ਕੈਂਡੀਡੇਟ ਨੇ ਜੀਵਨ ਗੁਪਤਾ ਜੀ, ਜਿਨ੍ਹਾਂ ਨੇ ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਇਲੈਕਸ਼ਨ ਲੜੀ। ਇਹ ਮੈਂ ਕਿਉਂ ਕਹਿ ਰਿਹਾ? ਕਿਉਂਕਿ ਚੌਦਾਂ ਦਿਨ ਸੀ ਉਹਨਾਂ ਕੋਲ, ਚੌਦਾਂ ਦਿਨ। ਇੱਕ ਦਿਨ ਪਹਿਲਾਂ ਜਿੱਦਣ ਦੋ ਤਰੀਕ ਨੂੰ ਆਖਰੀ ਦਿਨ ਸੀ, ਜਿੱਦਣ ਉਹਨਾਂ ਨੇ ਕਾਗਜ਼ ਭਰਨੇ ਸੀ, ਇੱਕ ਦਿਨ ਪਹਿਲਾਂ ਅਸੀਂ ਉਹਨਾਂ ਨੂੰ ਟਿਕਟ ਦਿੱਤੀ। ਅਠਾਰਾਂ ਸਾਡੇ ਸਤਾਰਾਂ ਅਠਾਰਾਂ ਜਿਹੜੇ ਨੇ ਵਾਰਡ ਨੇ, ਤੇ ਉਹਨਾਂ ਕੋਲ ਇੱਕ ਦਿਨ ਵੀ ਇੱਕ ਵਾਰਡ 'ਚ ਜਾਣ ਦਾ ਨਹੀਂ ਸੀ। ਤੇ ਇਸ ਕਰਕੇ ਇਹ ਜਿਹੜੀ ਇਲੈਕਸ਼ਨ ਵੀਹ ਹਜ਼ਾਰ ਤੋਂ ਉੱਤੇ ਵੋਟ ਆ, ਇਹ ਹੈਗੀ ਆ ਬੀਜੇਪੀ ਦੀ ਤੇ ਜੀਵਨ ਗੁਪਤਾ ਜੀ ਦੀ। ਸਾਡੀ ਗਲਤੀ ਇਹ ਆ, ਮੈਂ ਕਿਉਂਕਿ ਉੱਥੋਂ ਪੰਜਾਬ ਤੋਂ ਮਿਨਿਸਟਰ ਆ, ਮੈਂ ਲੁਧਿਆਣੇ ਤੋਂ ਇਲੈਕਸ਼ਨ ਲੜੀ ਆ। ਅਸੀਂ ਮੈਂ ਮਾਫੀ ਮੰਗਦਾ ਜੀਵਨ ਗੁਪਤਾ ਜੀ ਤੋਂ ਵੀ ਤੇ ਬੀਜੇਪੀ ਵਾਲਿਆਂ ਤੋਂ ਵੀ, ਸਾਰਿਆਂ ਤੋਂ, ਸਾਡਿਆਂ ਤੋਂ ਵੀ, ਅਸੀਂ ਟਿਕਟ ਦੇਣ 'ਚ ਇਹ ਸਾਡੀ ਗਲਤੀ ਰਹੀ, ਕੁਤਾਹੀ ਰਹੀ। ਇਹ ਹਾਰ ਮੈਂ ਆਪਣੇ ਝੋਲੀ ਪਾਉਣਾ, ਮੈਂ ਆਪਣੇ ਜੁੰਮੇ ਪਾਉਣਾ, ਕਿਉਂਕਿ ਇਹ ਅਸੀਂ ਟਿਕਟ ਦੇਣ 'ਚ ਦੇਰੀ ਕੀਤੀ। ਉਹਦੇ ਕਾਰਨ ਕੋਈ ਵੀ ਹੋ ਸਕਦਾ, ਚਾਹੇ ਆਪਰੇਸ਼ਨ ਸਿੰਦੂਰ ਸੀ, ਸਭ ਕੁਝ ਸੀ, ਜ਼ਿੰਮੇਵਾਰੀਆਂ ਸੀ, ਪਰ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਉਹਨਾਂ ਨੇ ਜੇ ਪਰਸੈਂਟੇਜ ਵਾਈਜ਼ ਦੇਖੀਏ, ਜਿੰਨੀ ਵੋਟ ਪਈ ਸੀ ਉਹਦੇ ਵਿੱਚੋਂ ਬਹੁਤ ਜ਼ਿਆਦਾ ਵੋਟ ਆਪਣੇ ਹਿੱਸੇ 'ਚ ਹਾਸਲ ਕੀਤੀ ਆ। ਤੇ ਇਹ ਹਾਰ ਮੈਂ ਆਪਣੇ ਜਿਵੇਂ ਕਿਹਾ ਝੋਲੀ ਪਾਉਣਾ, ਸਾਡੇ ਬੀਜੇਪੀ ਵਰਕਰਾਂ ਦੀ ਜਿੱਤ ਆ। ਸਾਡੇ ਸਾਡਾ ਜਿਹੜਾ ਜੀਵਨ ਗੁਪਤਾ ਜੀ, ਉਹਨਾਂ ਨੇ ਬਹੁਤ ਵਧੀਆ, ਤੇ ਕੋਈ ਬੀਜੇਪੀ ਦਾ ਪੰਜਾਬ ਦਾ ਵੀ ਲੀਡਰ ਨਹੀਂ ਸੀ, ਕੋਈ ਵਰਕਰ ਨਹੀਂ ਸੀ, ਜਾਖੜ ਸਾਹਿਬ ਤੋਂ ਲੈ ਕੇ ਸਾਡੇ ਜਿਹੜੇ ਅਸ਼ਵਨੀ ਜੀ ਸਾਰੇ, ਚਾਹੇ ਲੋਕਲ ਅਸੀਂ ਲਾਈਏ ਸਰੀਨ ਸਾਹਿਬ ਹੋਣੀ, ਚਾਹੇ ਕਿਸੇ ਨੇ ਵੀ ਕੋਈ ਕਮੀ ਛੱਡੀ ਨਹੀਂ। ਪਰ ਦਿਨ ਦਾ ਜਿਹੜਾ ਕਾਰਨ ਆ, ਕਿਉਂਕਿ ਦੋ ਮਹੀਨੇ ਪਹਿਲਾਂ ਕਮਲ ਟਿਕਟ ਆ ਜਿਹੜੀ ਆਪਸ ਵਿੱਚ, ਇਹ ਇਹ ਨਹੀਂ ਮੈਂ ਕਹਿੰਦਾ ਵੀ ਇੱਕ ਗੱਲ ਵੀ ਹੁਣ ਇਹ ਕੋਈ ਬਹਾਨਾ ਨਹੀਂ, ਹਾਰ ਤਾਂ ਅਸੀਂ ਕਬੂਲੀ ਆ, ਪਰ ਜਿਹੜੀ ਇਲੈਕਸ਼ਨ ਆ ਨਾ, ਉਹ ਅਸੀਂ ਜੀਵਨ ਜੀ ਨੂੰ ਟਿਕਟ ਲੇਟ ਦੇ ਕੇ, ਨਾ ਪਹਿਲਾਂ ਦੇ ਕੇ, ਆਸ਼ੂ ਜੀ ਤੇ sanjeev arora ਦੀ ਗੱਲ ਚੱਲ ਬਣ ਗਈ ਸੀ, ਕੰਪੇਨ ਉਹਨਾਂ ਨੇ ਪੂਰੀ ਕਰ ਲਈ ਸੀ। ਜਦੋਂ ਅਸੀਂ ਲੇਟ ਐਂਟਰੀ ਹੋਈ ਆ, ਉਸ ਵੇਲੇ ਲੋਕ ਪੋਲੀਟੀਕਲ ਬੜੇ ਬੜੇ ਲੋਕ ਨੇ ਜਿਹੜੇ ਆਪਣੇ ਆਪਣੇ ਅੰਕਲਨ ਕਰਨ ਲੱਗ ਗਏ ਸੀ, ਮੀਡੀਆ ਆਪਣਾ ਅੰਕਲਨ ਕਰਨ ਲੱਗ ਗਿਆ ਸੀ ਵੀ ਕਾਰਨ ਕਿਉਂ ਆ, ਬੀਜੇਪੀ ਨੇ ਟਿਕਟ ਕਿਉਂ ਲੇਟ ਦਿੱਤੀ, ਕਿਉਂਕਿ ਥੱਲੇ ਨਹੀਂ ਪਤਾ ਹੁੰਦਾ ਵੀ ਉੱਤੇ ਕੀ ਕੀ ਜਿਹੜੀਆਂ ਗੱਲਾਂ ਨੇ ਉਹਨੂੰ ਦੇਖਿਆ ਜਾ ਰਿਹਾ ਧਿਆਨ 'ਚ। ਪਰ ਅੱਗੇ ਤੋਂ ਇਹ ਅਸੀਂ ਸੁਧਾਰ ਕਰਾਂਗੇ, ਇਹਨੂੰ ਬਿਲਕੁਲ ਟਾਈਮਲੀ ਟਿਕਟ ਦਿੱਤੀ ਜਾਵੇ ਤੇ ਬੀਜੇਪੀ ਬਹੁਤ ਵਧੀਆ ਪ੍ਰਦਰਸ਼ਨ ਜਿਹੜਾ ਕਰੂਗੀ, ਮੈਂ ਇਹ ਤੁਹਾਨੂੰ ਵਿਸ਼ਵਾਸ ਨਾਲ ਕਹਿ ਸਕਦਾ।